ਹਾਂਜੀ ਮਿੱਤਰੋ ਮੈਂ ਆਪਣਾ ਤੁਹਾਡਾ ਕੀਰਤ ਆਪਣੇ ਕੋਲੇ ਅੱਜ ਨਵੀਂ ਬਲੌਗਰ ਵੀ ਪਹੁੰਚਿਆ ਹੋਇਆਗਾ ਤੇ ਇੱਕ ਆਪਣੇ ਆ ਪਿੱਛੇ ਬੈਠਾ ਬੰਦਾ ਲਾਲ ਕਬੂਤਰ।
ਲਾਲ ਕਬੂਤਰ ਲਾਲ ਕਬੂਤਰ।
ਠੀਕ ਆ, ਤੇ ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ। ਹੱਸ ਰਿਹਾ ਹੈਗਾ ਵੀ ਇਹ ਤਾਂ ਅਸੀਂ ਬਲੌਗ ਬਣਾ ਰਹੇ ਹਾਂ, ਇਹਨੂੰ ਐ ਨਹੀਂ ਪਤਾ ਹੈਗਾ ਵੀ ਇਹ ਕਿਸੇ ਦਿਨ ਸਾਡੇ ਬਲੌਗ ਹੀ ਚੱਲਣੇ ਹੈਗੇ ਦੱਸ ਇਹਨੂੰ ਮਾੜਾ।
ਇਹ
ओह, आप है कुलियों के मुखिया, ठीक है।
ਜਿਹਾ।
ਇਹ ਵੀਰੇ ਅਰਮਾਨ ਦਾ ਵੱਡਾ ਭਾਈ ਆ। ਬਾਕੀ ਤੁਸੀਂ ਅਰਮਾਨ ਨੂੰ ਤਾਂ ਜਾਣਦੀ ਹੋਵੋਗੇ।
ਜਿਹਦਾ ਬਲੌਗ ਡਿਲੀਟ ਕਰਿਆ।
ਹਾਂ, ਜਿਹਦਾ ਵਲੌਗ ਹਾਂ ਮਤਲਬ ਉਹ
ਅੱਜ ਉਹਦੀ ਚਰਚਾ ਉਹ ਹੋ ਰਹੀ ਹੈ ਵਿੱਚ। ਪਰ ਉਹਨੂੰ ਬਾਈ ਉਹਦੀ ਵੀਡੀਓ ਨਹੀਂ ਪਾਇਆ ਕਰਨੀ ਅਸੀਂ ਅੱਜ ਤੋਂ ਬਾਅਦ ਕਿ ਉਹਦੀ ਜਮਾ ਬਲੌਗ ਦੇ ਵਿੱਚ ਨਹੀਂ ਦਿਖੂਗਾ ਉਹ, ਸਾਡੇ ਸਾਡੇ ਬਲੌਗ ਦੇ ਵਿੱਚ ਨਹੀਂ ਉਹਨੇ ਦਿਸਣਾ ਕਦੇ ਵੀ।
ਵੀਰੇ ਵੈਸੇ ਉਹ ਵਲੌਗ ਡਿਲੀਟ ਨਹੀਂ ਕੀਤਾ ਸੀ, ਪ੍ਰਾਈਵੇਟ ਹੀ ਕੀਤਾ ਹੋਇਆ।
ਹਾਂ।
ਬਾਕੀ ਬੰਦਾ ਉਹ ਗੁੱਸੇ ਹੈਗਾ, ਆਪਾਂ ਨੂੰ ਮਨਾਉਣਾ ਵਾ। ਆਪਾਂ ਮਿਲਦੇ ਅੱਜ ਉਹਨੂੰ, ਜਦੋਂ ਆਪਾਂ ਇੱਥੋਂ ਜਾਵਾਂਗੇ ਉਦੋਂ ਆਪਾਂ ਉਹਨੂੰ ਵੀ ਮਿਲ ਕੇ ਜਾਵਾਂਗੇ, ਦੇਖਦੇ ਆਂ ਉਹਦਾ ਰਿਐਕਸ਼ਨ ਕੀ ਹੁੰਦਾ ਦੇਖ ਕੇ।
ਤੇ
ਬਾਕੀ ਯਾਰ ਉਹਨੇ ਤਾਂ ਬਲੌਗ ਹੀ ਕਰਤਾ ਆਪਾਂ ਨੂੰ, ਕਹਿੰਦਾ ਬਲੌਗ ਤੋਂ ਇੰਨਾ ਗੁੱਸਾ ਕਰ ਗਿਆ, ਬਲੌਗ ਹੀ ਕਰਤਾ।
ਬਾਕੀ ਅੱਛਾ ਬਾਕੀ ਹੁਣ ਆਇਆ ਤੁਸੀਂ ਸਾਡੇ ਤਿੰਨਾਂ ਚ ਦੱਸ ਸਕਦੇ ਹੋ ਕਮੈਂਟਾਂ 'ਚ ਵੀ ਸੋਹਣਾ ਕੌਣ ਆ। ਤੇ ਆਹ ਲਾਲ ਕਬੂਤਰ ਬੈਠਾ
ਲਾਲ ਕਬੂਤਰ ਲਾਲ ਕਬੂਤਰ।
ਪਿੱਛੇ
ਬਾਈ।
ਤੇ ਇਹ ਬਾਈ ਇਹ ਵੀ ਗਾਲਾਂ ਬਹੁਤ ਗੱਲ ਗੱਲ ਤੇ ਗਾਲ ਕੱਢਦਾਗਾ, ਇਹਦੀ ਵੀ ਥੋੜੀ ਜੀ ਗੱਲ ਐਂ ਗਾਲ ਬੰਦ ਕਰਾਉਣੀ ਆ ਆਪਾਂ, ਠੀਕ ਆ? ਤੇ ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ, ਇਹਨੂੰ ਲੈ ਕੇ ਚੱਲੇ ਆ ਹੁਣ ਮਸਾ ਚੱਕਿਆ ਕਰੋ ਇਹਨੂੰ ਬਹਾ ਕੇ। ਤੇ
ਬਾਈ ਇਹਦੇ ਇੱਕ ਤਾਂ ਲਾਲ ਸ਼ਰਟ ਪਾਈ, ਉੱਤੋਂ ਦੀ ਲੋਅਰ ਜਿਵੇਂ ਹਨਾ ਨਾਲੇ ਤੇ ਟੰਗਿਆ ਹੁੰਦਾ ਕੁਛ।
सुनो भाई, ए, अरे मेरी बात तो सुनो अरे
एक मिनट ना मैं भेजता हूँ किसी को।
ਬਾਕੀ ਤੁਹਾਨੂੰ ਮਿਲਦੇ ਆ ਗਾਹ ਜਾ ਕੇ ਦਿਖਾਉਣੇ ਆ ਕੀ ਸਿਸਟਮ ਹੈਗਾ ਬਣੇ ਰਹੋ ਚੰਗਾ
ਬਾਈ ਬਾਈ ਅਰਮਾਨ ਵੀ ਆ ਗਿਆ ਆਪਣਾ ਅਰਮਾਨ ਵੀ ਆ ਗਿਆ ਉਹ ਤੁਸੀਂ ਚੈੱਕ ਕਰ ਸਕਦੇ। ਅਰਮਾਨ ਇੱਥੇ ਘੁੰਮਦਾ ਫਿਰਦਾ ਓਏ ਓਏ ਅਰਮਾਨ।
मुझे लगता है मैंने पहले कहीं आपको देखा है।
हाँ।
हाँ।
ਓਏ ਪ੍ਰਮਾਨ ਨਹੀਂ ਸੀਗਾ ਇਹ ਤਾਂ
नहीं वो पीछे से लगता होगा। मुझे पीछे से देखकर बहुत लोगों को आप जैसा ही लगता है।
ਆਕਾਸ਼ ਇਹਦਾ ਆਕਾਸ਼
ਦੇਖੋ ਸਾਡਾ ਧਿਆਨ ਨਹੀਂ ਕਿਸੇ ਪਾਸੇ ਜਾ ਰਿਹਾ ਹੁੰਦਾ। ਫੋਨ ਵੀ ਡਿੱਗ ਚੁੱਕਿਆ ਸੀਗਾ ਪਰ ਡਿੱਗਿਆ ਨਹੀਂ ਹੈਗਾ। ਦੱਸ ਵੀ ਇੱਕ ਵਾਰ ਹੱਸ ਕੇ ਦਿਖਾ, ਹੱਸ ਕੇ ਦਿਖਾ ਮਿੱਟੀ ਹੱਸ ਕੇ।
ਬਾਈ ਯਾਰ ਖਬਰ ਤੁਸੀਂ ਕੀ
ਓਏ ਇੱਧਰ ਇੱਧਰ ਹੈਗਾ, ਇੱਧਰ ਹੈਗਾ ਤੂੰ ਗੱਲ ਕਰਾ। ਬਾਈ ਪਹੁੰਚ ਚੁੱਕੇ ਆ। ਆਪਣਾ ਬਾਈ ਦੇਖੋ ਪਹਿਲਾਂ, ਖੜ ਜਾ ਤੁਹਾਨੂੰ ਮੈਂ ਦਿਖਾਈ ਦਿੰਨਾ ਹੈਗਾ। ਤੇ ਦੇਖ ਬਾਈ।
ਲਾਲ ਕਬੂਤਰ ਲਾਲ ਕਬੂਤਰ।
ਚੈੱਕ ਕਰੋ, ਤਰ ਕੇ ਦਿਖਾ।
ਬਾਈ ਲੋਅਰ ਦੇਖ ਲੈ
ਓਏ ਲੋਰ ਤੇ ਨੀ।
ਬਾਈ ਤੁਸੀਂ ਇਹ ਲੋਅਰ ਹੈਗੀ ਆ ਮੇਰੇ ਸਾਈਡ ਦੀ, ਲੋਕ ਮੰਨਦੇ ਹੁੰਦੇ ਆ ਇੱਥੇ, ਇਹਨੇ ਬੰਨੇ ਹੋਏ ਆ ਧੁੰਨੀ ਦੇ ਉੱਤੇ।
ਲੋਰ ਤੇ ਕੋਈ ਕਮੈਂਟ ਨਹੀਂ। ਓਏ ਇਹ ਇਹ ਵੀਰੇ ਯਾਰਾਂ ਦਾ ਸਟਾਈਲ ਹੈ।
ਯਾਰਾਂ ਦਾ ਸਟਾਈਲ ਆ, ਯਾਰਾਂ ਦਾ
ਯਾਰਾਂ ਦਾ ਸਟਾਈਲ ਹੈ।
ਤੇ ਬਾਈ ਸ਼ਰਟ ਚੈੱਕ ਕਰ ਸਕਦੇ ਤੁਸੀਂ ਕਾਲੀ।
ਲਾਲੀ ਲਾਲ ਆ ਓਏ, ਗਾਲੀ ਤਾਂ ਤੇਰੇ ਪਾਈ ਆ।
शर्म नहीं आती तुझे? जा जाकर लड़की से माफी मांग।
ਉਹ ਉਹ ਸੌਰੀ, ਕਾਲੀ ਟੋਪੀ ਬਾਈ।
ਠੀਕ ਆ, ਬਾਕੀ ਮੇਨ ਬਾਈ ਆਇਆ ਇਹ ਮੇਰੇ ਨਾਲ ਹੀ ਮੈਚਿੰਗ ਕਰਕੇ ਆਉਂਦਾ ਹੁੰਦਾ ਨਾ ਵੀ ਜਦੋਂ ਵੀ ਕਰੇ ਉਦੋਂ ਵੀ ਇਹਨੇ ਮੇਰੇ ਨਾਲ ਕੱਸਾ ਮੈਚਿੰਗ ਕਰਿਆ ਸੀ, ਅੱਜ ਇਹਨੇ ਮੇਰੇ ਨਾਲ ਸ਼ਰਟ ਮੈਚਿੰਗ ਕਰ ਲਈ।
ਨੀ ਜ਼ਿੱਦ ਤੇਰੀ ਮੈਂ ਚੰਗਾ ਬਣਾਉਣ ਦੀ ਕੁੜੇ, ਨੀ ਥਾਂ ਥਾਂ ਤੇ ਮੈਂ।
ਉਹ ਨਾ ਉਹ ਸਟਾਈਲ, ਉਹ ਵਾਹ ਤੇਰੇ ਬਾਈ, ਤੇਰੀ ਬਣਾਉਣੇ ਆ ਲੈ, ਤੇਰੀ ਬਣਾਵਾਂਗੇ, ਕੋਈ ਕੋਈ ਚੱਕਰ ਹੀ ਨਾ ਮੰਨ।
ਤੇ ਮੈਂ ਤੁਹਾਨੂੰ ਦੱਸਦਾ ਬਾਈ ਇੱਥੇ ਨਾਰੀਅਲ ਜਾ ਰਿਹਾ ਸੀਗਾ ਆਪਣੀ ਨਹਿਰ ਦੇ ਵਿੱਚ। ਇਹਨੇ YouTube ਤੇ ਦੇਖੀ ਆ ਪਹਿਲਾਂ ਵੀਡੀਓ ਪੂਰੀ। ਹੁਣ ਇਹ ਕਹਿੰਦਾ
ਕਿ ਗੰਗਾ ਚੋਂ ਨਾਰੀਅਲ ਕਿਵੇਂ ਕੱਢਣਾ? ਤੇ ਬਾਈ ਸਾਨੂੰ ਇਹ ਨਾ ਦੋ ਵਜੇ ਲਿਆ ਕੇ ਖੜਾ ਖੜਾ ਕੀਤਾ ਹੋਇਆ ਇਹਨੇ ਕਿ ਰੱਸੀ ਉ- ਉੱਥੇ
ਖੜਾ?
शर्म नहीं आती तुझे?
ਰੱਸੀ ਰੱਸੀ ਉੱਥੇ ਪਈ ਆ ਬਾਈ। ਕਹਿੰਦਾ ਉਹ ਉਹਦੇ ਨਾਰੀਅਲ ਜਾ ਕਾਸ਼।
ਉਹ ਦੇਖ। ਆ ਦੇਖੋ ਬਾਈ ਤੁਹਾਨੂੰ ਜ਼ੂਮ ਕਰਕੇ ਮੈਂ ਦਿਖਾ ਰਿਹਾਗਾ ਚੱਲਿਆ ਨਾਰੀਅਲ।
ਚੱਲ ਵੀ ਕਾਸ਼ ਤੂੰ ਸੁੱਟ
ਚੱਲ ਚੱਲ ਸਾਲ ਸਾਲ ਵਾਲਾ ਗਲਤ ਹੋ ਜਾਊਗਾ। ਸਾਲ ਨਾ ਮਾਰੀ।
ਰੱਸੀ ਕਾਸ਼।
ਚੱਲ ਜਾ ਓਏ ਚੱਲ ਮੈਂ ਤਾਂ ਕਹਿੰਦਾ ਮਾਰ ਸਾਲ।
ਜਾ ਓ ਨਾ ਨਾ।
ਓਏ
ਦੀ ਲੇਖ ਛਾਲ ਨਹਿਰ ਵਿੱਚ ਮਾਰਦਾ।
ਆਕਾ ਡੱਬੇਗਾ ਓ ਨਾ ਆਕਾਸ਼ ਨਾ ਓ ਯਾਰ ਓ ਨਾ ਆਕਾਸ਼
ਓਏ ਨਾ- ਓਏ ਬਾਹਲਾ ਕੱਢਦੀ ਓਏ ਬਾਹਲਾ ਕੱਢਦੀ।
अरे क्या करूं यार जिंदगी में कुछ बचा ही नहीं।
ਓ ਕਾ ਤੇਰੀ ਬਾਹ
ਬਾਹਲਾ ਛੱਡਦੀ ਡੁੱਬ ਜੂ
ਬਾਹਲਾ ਕੱਢਦੀ ਅਸਾ ਹਾਂ।
ਨਹੀਂ ਨਹੀਂ ਕੀਰਤ ਬਾਹ ਥੋੜੀ ਇੱਧਰ ਨੂੰ ਨਹੀਂ ਆ ਗਈ ਲੈ।
ਬਾਹਲਾ ਛੱਡਦੀ ਮੈਂ ਡੁੱਬ ਜੂ।
ਚਲੋ ਉਹਦਾ ਠੀਕ ਆ ਰਹਿਣ ਦੇ ਨਾਰੀਅਲ ਨੂੰ ਕਿਉਂ ਪਾਣੀ ਦੇ ਵਿੱਚ ਕਦੇ ਪੈਰ ਨਹੀਂ ਪਾਈਦਾ ਕਦੇ ਹੱਥ ਨਹੀਂ ਪਾਈਦਾ। ਇਹ ਆਪਣਾ ਇੱਕ ਬਹੁਤ ਵਧੀਆ ਪਵਿੱਤਰ ਜਗ੍ਹਾ ਹੈਗੀ
ਉਹ ਮੈਂ ਕਹਿੰਦਾ ਪਰਲੇ ਪਾਸੇ ਕਿੰਨਾ ਚੱਲੀ ਓਏ ਉੱਥੇ ਉਹ ਦੇ ਥੱਲੇ ਜਮਾ ਥੱਲੇ ਕੋਈ।
ਉੱਥੇ ਤਲਕਣ ਵਾਲੀ ਆ।
ਉੱਥੇ ਯਾਰ ਐ ਆ ਉੱਥੇ ਇਹਨੂੰ ਦੱਸ ਕੀ ਸਿਸਟਮ ਹੈਗਾ ਸਾਰਾ ਤੇ ਮੈਂ 2 ਮਿੰਟ ਲਈ।
ਭੋਰਤੀ।